ਹੈਲੋ ਯੂਟਿਊਬ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾ ਰਹੇ ਹਾਂ ਗੋਭੀ ਦੀ ਸਬਜ਼ੀ, ਬਹੁਤ ਹੀ ਵਧੀਆ ਤੇ ਬਹੁਤ ਹੀ ਤਰੀਕੇ ਦੇ ਨਾਲ ਤੇ ਬਹੁਤ ਹੀ ਘੱਟ ਟਾਈਮ ਵਿੱਚ। ਆਹ ਵੇਖੋ, ਅਸੀਂ ਸਭ ਕੁਝ ਸਿੰਪਲ ਤਰੀਕੇ ਬਣਾਈ ਹੈ, ਪਿਆਜ਼, ਲਸਣ ਤੇ ਅਦਰਕ ਕੱਟ ਕੇ ਬਣਾਈ ਹੈ ਤੇ ਬਹੁਤ ਹੀ ਜਲਦੀ ਜਿਹੜੀ ਬਣ ਜਾਵੇ ਤੇ ਜਲਦੀ ਰੋਟੀ ਖਾਧੀ ਜਾਵੇ। ਆਹ ਵੇਖੋ, ਗੋਭੀ ਅਸੀਂ ਬਣਾ ਰਹੇ ਹਾਂ, ਗੋਭੀ ਧਰ ਰਹੇ ਹਾਂ, ਕਿਉਂਕਿ ਅੱਜ ਮੈਂ ਪਿਆਜ਼, ਲਸਣ, ਅਦਰਕ ਬਹੁਤੇ ਨਹੀਂ ਪਾਏ, ਸਿਰਫ ਦੋ ਪਿਆਜ਼ ਲੰਬੇ ਲੰਬੇ ਕੱਟ ਕੇ ਤੇ ਇਹਨੂੰ ਤੜਕਾ ਲਗਾ ਲਿੱਤਾ ਹੈ। ਇਹ ਦੇਖੋ, ਗੋਭੀ ਬਣ ਰਹੀ ਹੈ, ਬਹੁਤ ਵਧੀਆ ਬਣ ਰਹੀ ਹੈ। ਤੇ ਇੱਕ ਪਾਸੇ ਅਸੀਂ ਆਪਣਾ ਆਟਾ ਗੁੰਦ ਰਹੇ ਹਾਂ। ਇਹ ਦੇਖੋ, ਬਹੁਤ ਹੀ ਵਧੀਆ ਤਰੀਕੇ, ਤਾਂ ਜੋ ਸਾਡੇ ਦੋਵੇਂ ਕੰਮ ਹੋ ਜਾਣ। ਆਟਾ ਗੁੰਨ ਕੇ ਅਸੀਂ ਨਾਲ ਹੀ ਆਪਣੀ ਰੋਟੀ ਬਣਾ ਲਾਂਗੇ। ਬਹੁਤ ਵਧੀਆ ਲੱਗਦਾ ਹੈ, ਬਹੁਤ ਜਲਦੀ ਟਾਈਮ ਹੋ ਜਾਂਦਾ ਹੈ ਰੋਟੀ ਦਾ। ਤੁਸੀਂ ਵੀ ਜਦੋਂ ਜਲਦੀ ਹੋਵੇ, ਕੋਈ ਆਇਆ ਹੋਵੇ ਤੇ ਫਟਾਫਟ ਕੰਮ ਇਸੇ ਤਰੀਕੇ ਕਰ ਲਈਦਾ ਤਾਂ ਕਿ ਕੋਈ ਮੁਸ਼ਕਿਲ ਨਾ ਹੋਵੇ। ਇਹ ਦੇਖੋ, ਆਟਾ ਸਾਡਾ ਗੁੱਝ ਚੁੱਕਾ ਹੈ। ਹੁਣ ਅਸੀਂ ਆਪਣੇ ਆਟੇ ਨੂੰ ਡੱਬੇ 'ਚ ਪਾ ਕੇ ਰੱਖ ਲਾਂਗੇ। ਇਹ ਦੇਖੋ, ਆਟਾ ਅਸੀਂ ਡੱਬੇ 'ਚ ਪਾ ਕੇ ਰੱਖ ਲਿੱਤਾ। ਨਾਲ ਨਾਲ ਕੰਮ ਕਰੀ ਜਾਵਾਂਗੇ, ਜਿਹੜਾ ਸਾਡਾ ਜਲਦੀ ਮੁੱਕ ਜਾਏ। ਹੁਣ ਅਸੀਂ ਆਪਣੀ ਪਰਾਤ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਰੱਖ ਲਵਾਂਗੇ। ਗੰਦੀ ਕਰਕੇ ਨਹੀਂ ਰੱਖਣੀ, ਸਾਫ਼ ਸਫਾਈ ਦੇ ਨਾਲ ਰੱਖਣੀ ਹੈ। ਰੋਜ਼ ਅਸੀਂ ਆਟਾ ਗੁੰਨਣਾ ਹੈ ਤੇ ਰੋਜ਼ ਅਸੀਂ ਖਾਣਾ ਹੈ। ਇਹ ਦੇਖੋ, ਕਿਸ ਤਰੀਕੇ ਅਸੀਂ ਸਾਫ਼ ਸਫਾਈ ਕੀਤੀ ਹੈ। ਆਟਾ ਗੁੰਦ ਕੇ ਦੇਖੋ, ਅਸੀਂ ਬਿਲਕੁਲ ਆਪਣੀ ਪਰਾਤ ਨੂੰ ਸਾਫ਼ ਕਰ ਲਿੱਤਾ ਹੈ। ਹੁਣ ਅਸੀਂ ਆਪਣਾ ਕਿਚਨ ਵੀ ਸਾਫ਼ ਕਰ ਲਵਾਂਗੇ। ਇਹ ਦੇਖੋ, ਕਿਚਨ ਦੀ ਸਫਾਈ ਅਸੀਂ ਚੰਗੀ ਤਰ੍ਹਾਂ ਕਰਾਂਗੇ, ਕਿਉਂਕਿ ਅਸੀਂ ਇਹਦੇ ਤੇ ਫਿਰ ਰੋਟੀ ਵੀ ਬਣਾਣੀ ਹੈ। ਮੈਂ ਕੋਈ ਵੀ ਕੰਮ ਹੈ, ਮੈਂ ਨਾਲ ਨਾਲ ਹੀ ਨਿਬੇੜਦੀ ਹਾਂ, ਜਿਹੜਾ ਜਲਦੀ ਤੇ ਸੌਖਾ ਹੋ ਜਾਏ, ਬਾਰ-ਬਾਰ ਹੱਥ ਨਾ ਲਾਣੇ ਪੈਣ ਕੰਮ ਨੂੰ। ਹੁਣ ਅਸੀਂ ਇੱਕ ਵਾਰੀ ਫੇਰ ਆਪਣੀ ਸਬਜ਼ੀ ਨੂੰ ਦੇਖ ਲਵਾਂਗੇ, ਹੱਥ ਧੋ ਲਈਏ। ਧੋ ਕੇ ਅਸੀਂ ਆਪਣਾ ਢੱਕਣ ਉਤਾਰਾਂਗੇ ਤੇ ਜਿਹੜੀ ਗੋਭੀ ਧਰੀ ਹੈ, ਅਸੀਂ ਉਹਨੂੰ ਫੇਰ ਇੱਕ ਵਾਰੀ ਹਿਲਾ ਲਾਂਗੇ।
ਦੇਖੋ, ਗੋਭੀ ਸਾਡੀ ਬਣਨ ਵਾਲੀ ਹੈ। ਦੇਖੋ, ਹਜੇ ਬਣੀ ਨਹੀਂ ਹੈ, ਬਣ ਜਾਏਗੀ, 5-7 ਮਿੰਟ ਲੱਗਣਗੇ ਹਜੇ। ਇਸੇ ਤਰੀਕੇ ਤੁਸੀਂ ਬਣਾਇਆ ਕਰੋ ਤੇ ਰੋਟੀ ਖਾਇਆ ਕਰੋ। ਆਹ ਦੇਖੋ, ਅਸੀਂ ਫਿਰ ਵੇਖ ਲਵਾਂਗੇ, ਸਾਡੀ ਗੋਭੀ ਥੱਲੇ ਤੇ ਨਹੀਂ ਲੱਗਦੀ ਪਈ। ਇਹ ਦੇਖੋ, ਗੋਭੀ ਸਾਡੀ ਬਣ ਚੁੱਕੀ ਹੈ, ਬਹੁਤ ਵਧੀਆ ਤਰੀਕੇ ਬਣ ਕੇ ਬਿਲਕੁਲ ਗਲ ਚੁੱਕੀ ਹੈ। ਇਹ ਦੇਖੋ ਜੀ। ਇਸੇ ਤਰੀਕੇ ਬਣਾਣੀ ਹੈ ਤੇ ਖਾਣੀ ਹੈ, ਬਹੁਤ ਵਧੀਆ ਲੱਗਦੀ ਹੈ। ਇਹ ਦੇਖੋ, ਕਿੰਨੀ ਵਧੀਆ ਗੋਭੀ ਬਣ ਚੁੱਕੀ ਹੈ। ਦੇਖੋ, ਬਹੁਤ ਵਧੀਆ ਬਣ ਚੁੱਕੀ ਹੈ। ਇਸੇ ਤਰੀਕੇ ਤੁਸੀਂ ਬਣਾਇਆ ਕਰੋ, ਬਣਾ ਕੇ ਤੇ ਤੁਸੀਂ ਖਾਇਆ ਕਰੋ। ਮੈਂ ਇੱਕ ਵਾਰੀ ਨਮਕ ਦੇਖ ਆਵਾਂ ਵੀ ਕਿਸ ਤਰ੍ਹਾਂ ਦਾ ਬਣਿਆ ਹੈ ਤੇ ਗੋਭੀ ਦਾ ਟੇਸਟ ਕੀ ਹੈ। ਇਹ ਦੇਖੋ। ਬਹੁਤ ਸਵਾਦ ਬਣੀ ਹੈ, ਬਿਲਕੁਲ ਸਿੰਪਲ ਤੇ ਬਹੁਤ ਹੀ ਜਲਦੀ ਬਣਾਈ ਹੈ, ਵੀ ਜਿਹੜੀ 10-15 ਮਿੰਟਾਂ ਦੇ ਵਿੱਚ ਬਣ ਚੁੱਕੀ ਸਾਡੀ ਗੋਭੀ। ਗਲ ਕੇ ਵੀ ਬਿਲਕੁਲ ਗਲ ਚੁੱਕੀ ਹੈ, ਦੇਖੋ ਸੀਰਾ ਹੋ ਚੁੱਕੀ ਹੈ। ਇਸੇ ਤਰੀਕੇ ਤੁਸੀਂ ਬਣਾਣੀ ਹੈ ਤੇ ਖਾਣੀ ਹੈ। ਜੇ ਤੁਹਾਨੂੰ ਮੇਰੀ ਗੋਭੀ ਬਣਾਈ ਹੋਈ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ। ਹੋਰ ਮੇਰੀ ਯੂਟਿਊਬ ਫੈਮਿਲੀ, ਬਾਏ।